ਕਿ ਕੌਣ ਜਿੱਤਦਾ ਕੌਣ ਹਾਰਦਾ, ਕਿ ਸ਼ੀਸ਼ੇ ਅੱਗੇ ਘਰ ਤਾਂ ਡੋਲੇ ਹਰ ਕੋਈ ਤੱਕਦਾ ਏ। ਨਾ ਮੇਤੋਂ ਕੋਈ ਤਕੜਾ ਬੜੇ ਭੁਲੇਖੇ ਰੱਖਦਾ ਏ, ਪਰ ਨਾਲ ਬਗਾਨੇ ਮਿੱਤਰੋ ਜਦ ਪੇਚੇ ਪੈਂਦੇ ਨੇ, ਹੱਥ ਸਿਰਾਂ ਦੇ ਜੁੜਦੇ ਪੱਟਾਂ ਨਾਲ ਪੱਟ ਵੀ ਖਹਿੰਦੇ ਨੇ।
ਲਓ ਇੱਧਰ ਸੀਮੂ ਭੈਣ ਵੱਲੋਂ ਸ਼ਤਰੂ ਦੀ ਕੁਸ਼ਤੀ ਲਈ ਗਿਆਰਾਂ ਸੌ ਪੁੱਜ ਗਿਆ। ਗੋਪਾਲਪੁਰ ਵਾਲਿਓ, ਇੱਕ ਵਾਰ ਤਾੜੀ ਮਾਰੋ ਜ਼ੋਰ ਦੇ ਕੇ।
ਤੇ
ਬੱਲੇ ਬੱਲੇ ਬੱਲੇ, ਮੈਂ ਵੀ ਧਰਮਵੀਰ ਹੈ, ਪੰਡਤਾਂ ਦਾ ਮੁੰਡਾ। ਬਲਵੀਰ ਬੜੈਚ ਵੱਲੋਂ ਗਿਆਰਾਂ ਸੌ, ਗਿਆਰਾਂ ਸੌ, ਉਹ ਪੰਡਤਾਂ ਦਾ ਮੁੰਡਾ ਹੈ। ਦੂਜੇ ਪਾਸੇ ਹਰਿਆਣੇ ਵਾਲਾ ਪੰਡਤਾਂ ਦਾ ਮੁੰਡਾ ਹੈ। ਕਿ ਮੁੰਡੇ ਗਾਜੀਆਂ ਦੇ ਦਾਰੂ ਪੀਣ ਲੱਗ ਪਏ, ਕਿ ਮੁੰਡੇ ਪੰਡਤਾਂ ਦੇ ਮੁਰਗੇ ਖਾਣ ਗਿੱਝ ਪਏ, ਮੁੰਡੇ ਪੰਡਤਾਂ ਦੇ ਮੁਰਗੇ ਖਾਣ ਗਿੱਝ ਪਏ। ਲਓ ਮੁੰਡਾ ਪੰਡਤਾਂ ਦਾ ਧਰਮਵੀਰ ਹੈ ਨਰੈਣਗੜੀਆ, ਤੇ ਦੂਜੇ ਪਾਸੇ ਸ਼ਤਰੂ, ਉਹ ਸ਼ਤਰੂ ਗੋਪਾਲਪੁਰੀਆ ਸਵਰਗਵਾਸੀ ਬਲਜੀਤ ਪਹਿਲਵਾਨ ਦਾ ਪੁੱਤਰ ਹੈ। ਉਹ ਲੱਕ ਫੜਿਆ ਕਿ ਘੁੱਟ ਕੇ ਨਾ ਫੜ ਵੈਰੀਆ, ਲੱਕ ਟੁੱਟ ਜੂ ਚਰੀ ਦਾ ਟਾਂਡਾ। ਉਹ ਫੱਟ ਕੇ ਨਾ ਫੜ ਵੈਰੀਆ, ਲੱਕ ਟੁੱਟ ਜੂ ਚਰੀ ਦਾ ਟਾਂਡਾ। ਉਹ ਮੇਲਾ ਬਣਿਆ ਹੋਇਆ। ਹਾਂਜੀ, ਮਾਈਕ ਤੇ ਸਾਥੀ ਬੁਲਾਰਾ।
ਹੈਲੋ ਸਰਦ ਸ਼੍ਰੀ ਮੇਵਾ ਸਿੰਘ ਜੀ ਵੱਲੋਂ, ਪਹਿਲਵਾਨ ਜੀ ਵੱਲੋਂ ਸ਼ਤਰੂ ਪਹਿਲਵਾਨ ਤੇ ਪੰਜ ਸੌ ਰੁਪਇਆ ਲਾਇਆ ਗਿਆ। ਸ਼- ਸ਼ੰਟੀ ਸਿੰਘ ਅਮੀਰ ਅਮਰੀਕ ਸਿੰਘ ਸ਼ੰਟੀ ਯੂਕੇ ਵੱਲੋਂ ਇਕਵੰਜਾ ਸੌ ਰੁਪਇਆ ਲਾਇਆ ਗਿਆ। ਬਾਪੂ ਚੰਨਣ ਸਿੰਘ ਵੱਲੋਂ ਇਸ ਕੁਸ਼ਤੀ ਤੇ ਗਿਆਰਾਂ ਸੌ ਰੁਪਇਆ ਲਾਇਆ ਗਿਆ। ਸੁਰਿੰਦਰ ਸ਼- ਸਿੰਘ ਸ਼ਾਲੂ ਯੂ ਐਸ ਏ, ਜੋਗਾ ਸਿੰਘ ਬੇਲਦਾਰ ਜੀ ਦੇ ਸੁਪੁੱਤਰ ਨੇ ਇੱਕੀ ਸੌ ਰੁਪਇਆ ਲਾਇਆ ਗਿਆ। ਸਰਦਾਰ ਬਲਵੀਰ ਸਿੰਘ ਸਾਨਾ ਪ੍ਰੀਤਮ ਸਿੰਘ ਵੱਲੋਂ ਗਿਆਰਾਂ ਸੌ ਰੁਪਇਆ ਲਾਇਆ ਗਿਆ। ਮੇਰੇ ਵੱਲੋਂ ਪੰਜ ਕਿਲੋ ਦੇਸੀ ਘਿਓ ਲਾ ਦਿੱਤਾ ਗਿਆ ਇਸ ਕੁਸ਼ਤੀ ਤੇ।
ਲਾਓ ਘਿਓ, ਉਹ ਬੱਲੇ ਬੱਲੇ, ਸ਼ਤਰੂ ਸ਼ਤਰੂ ਧੌਣ ਤੇ ਗੋਡਾ। ਲੈ ਵੀ ਧਰਮਵੀਰ, ਜੇ ਕੁਸ਼ਤੀ ਹਾਰ ਗਿਆ ਉੱਨੀ ਕੀ ਹੋ ਗਈ, ਕਹਿੰਦੇ ਪਿੰਡ ਬੜੀ ਦੂਰ ਲੱਗਣਾ। ਲੈ ਵੀ ਜਿਹੜੇ ਜਿਹੜੇ ਕਹਿੰਦੇ ਆ ਧਰਮਵੀਰ ਜਿੱਤੂਗਾ, ਤਾੜੀ ਉਹ ਮਾਰ ਦੋ ਜ਼ੋਰ ਦੇ ਕੇ। ਉਹ ਜਿਹੜੇ ਜਿਹੜੇ ਕਹਿੰਦੇ ਆ ਸ਼ਤਰੂ ਜਿੱਤੂ, ਤਾੜੀ ਉਹ ਮਾਰ ਦੋ ਜ਼ੋਰ ਦੇ ਕੇ। ਤਾੜੀਆਂ ਵੱਧ ਮਾਰਦੇ ਆਪਣੇ ਘਰ ਨੂੰ ਸਾਰੇ ਸਿਆਣੇ ਹੁੰਦੇ ਆ। ਕਿ ਜਿਹੜੇ ਜਿਹੜੇ ਕਹਿੰਦੇ ਆ ਕੋਈ ਜਿੱਤੇ ਕੋਈ ਹਾਰੇ, ਆਪਾਂ ਨੂੰ ਸਵਾਦ ਆਉਣਾ ਚਾਹੀਦਾ, ਤਾੜੀ ਉਹ ਮਾਰੋ ਜ਼ੋਰ ਦੇ ਕੇ। ਆਹ ਪੰਜਾਬੀ ਨੇ, ਆਹ ਪੰਜਾਬੀ ਨੇ। ਲੈ ਵੀ ਛੇੜ ਕਹਾਣੀ।
ਇਸ ਇਸ ਕੁਸ਼ਤੀ ਲਈ ਸਾਡੀ ਨਾਨੀ, ਜੋ ਕਿ ਸ਼ਤਰੂ ਦੀ ਨਾਨੀ ਹੈ, ਉਹਦੇ ਵੱਲੋਂ ਗਿਆਰਾਂ ਸੌ ਰੁਪਇਆ ਲਾ ਦਿੱਤਾ ਗਿਆ ਜੀ।
ਲਾਓ ਬੱਲੇ ਬੱਲੇ ਬੱਲੇ।
ਓਹੋ, ਇਸ ਸਮੇਂ ਸੁਖਚੈਨ ਪਹਿਲਵਾਨ ਗੋਪਾਲਪੁਰੀ ਉੱਪਰਲੀ ਸਾਈਡ, ਕਦੇ ਉੱਤੇ ਕਦੇ ਥੱਲੇ,
ਉਹ ਕਦੇ ਪੂਰੀ ਬੱਲੇ ਬੱਲੇ,
ਉਹ ਕਦੇ ਪੂਰੀ ਬੱਲੇ ਬੱਲੇ। ਵਾਕਿਆ ਧੌਣ ਤੇ ਧਰਿਆ ਹੋਇਆ ਗੋਡਾ, ਵੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ ਬਾਈ, ਜ਼ੋਰ ਜਦੋਂ ਲੱਗ ਜਾਣ ਬੱਲੇ।
ਰੱਬ ਮੱਲ ਯੁੱਧ ਹੋ ਗਿਆ।
ਕਿ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ
ਸਰਬੱਤ ਦਾ ਭਲਾ। ਲੈ ਵੀ ਹੀਰਾ ਸਿਆਂ, ਮੇਲਾ ਸਫਲ ਹੈ ਭਰਾਵਾ, ਮੇਲਾ ਸਫਲ ਹੈ। ਢੋਲ ਵੱਜ ਗਿਆ, ਲਾਓ ਬੱਲੇ ਬੱਲੇ ਹੋਈ ਪਈ ਹੈ, ਲਾਓ ਮੇਲਾ ਸਫਲ ਹੈ। ਲੈ ਵੀ ਅਗਲੀ ਕੁਸ਼ਤੀ ਦੇ ਪਹਿਲਵਾਨ ਆ ਯਾਰ, ਲਾਓ ਮੇਲਾ ਬਣ ਗਿਆ, ਮੇਲਾ ਬਣ ਗਿਆ, ਲਾਓ ਬੱਲੇ ਬੱਲੇ ਹੋ ਗਈ ਹੈ, ਮੇਲਾ ਬਣ
ਟੋਲੀ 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 ਬਾਈ ਆਏ ਬਲਵਿੰਦਰ ਪਹਿਲਵਾਨ ਜੀ ਕੈਥਲ, ਧਰਮਵੀਰ ਪਹਿਲਵਾਨ ਰੋਹਤਕ।